ਮੇਰਾ ਨਾਮ ਹਰਜਿੰਦਰ ਸਿੰਘ, ਮੈਂ ਪੰਜਾਬ roadways Punbus P R T C contract worker union Faridkot ਤੋਂ ਡਿਪੂ ਪ੍ਰਧਾਨ ਹਾਂ ਜੀ। ਦੇਖੋ ਜੀ, ਜਦੋਂ ਸਰਕਾਰ ਸੱਤਾ 'ਚ ਆਈ ਸੀ, ਸਰਕਾਰ ਨੇ ਵਾਅਦੇ ਕੀਤੇ ਸੀ ਵੀ ਅਸੀਂ ਘਰ ਘਰ ਨੌਕਰੀ ਦੇਵਾਂਗੇ, ਜਿਹੜੇ ਕੱਚੇ ਮੁਲਾਜ਼ਮ ਆ, ਚਾਹੇ ਉਹ ਆਊਟਸੋਰਸ ਤੇ ਆ, ਚਾਹੇ ਉਹ ਕੰਟਰੈਕਟ ਤੇ ਆ, ਅਸੀਂ ਇਹਨਾਂ ਨੂੰ ਪੱਕੇ ਕਰਾਂਗੇ। ਪਰ ਸੱਤਾ 'ਚ ਆਉਣ ਤੋਂ ਬਾਅਦ ਜਦੋਂ ਸੱਤਾ 'ਚ ਸਰਕਾਰ ਆਈ, ਸਰਕਾਰ ਨੇ ਆਵਦੀਆਂ ਉਹ ਨੀਤੀਆਂ ਬਦਲ ਕੇ ਇੱਕ ਲੋਕ ਮਾਰੂ ਨੀਤੀਆਂ ਸ਼ੁਰੂ ਕਰਤੀਆਂ, ਕੱਚੀਆਂ ਭਰਤੀਆਂ ਸ਼ੁਰੂ ਕਰਤੀਆਂ। ਜਿਹੜਾ ਇਹਨਾਂ ਇਹੀ ਇਹੀ ਕਿਹਾ ਸੀ ਵੀ ਅਸੀਂ ਕੱਚਾ ਨਾਂ ਦਾ ਸ਼ਬਦ ਹੀ ਨਹੀਂ ਰਹਿਣ ਦੇਣਾ। ਮੈਨੂੰ ਲੱਗਦਾ ਵੀ ਕਹਿਣ 'ਚ ਇਹਨਾਂ ਤੋਂ ਉੱਥੇ ਗਲਤੀ ਹੋ ਗਈ ਸੀ। ਦਿਲੋਂ ਤਾਂ ਇਹੀ ਕਹਿ ਰਹੇ ਸੀ ਵੀ ਅਸੀਂ ਪੱਕਾ ਨਾਂ ਦਾ ਸ਼ਬਦ ਨਹੀਂ ਰਹਿਣ ਦੇਣਾ, ਜਾਣੀ ਕਿ ਇਹ ਪੱਕੀ ਭਰਤੀ ਕੋਈ ਨਹੀਂ ਕਰ ਰਹੇ। ਜਿੰਨੀਆਂ ਵੀ ਭਰਤੀਆਂ ਕਰ ਰਹੇ ਆ, ਉਹ ਕੱਚੇ ਸਟਾਫ ਭਰਤੀ ਕਰ ਰਹੇ ਆ ਕਿਸੇ ਵੀ ਡਿਪਾਰਟਮੈਂਟ, ਯਾਨੀ ਕਿ ਇਹ ਸਰਕਾਰੀ ਡਿਪਾਰਟਮੈਂਟਾਂ ਦਾ ਭੋਗ ਪਾਉਣਾ ਚਾਹੁੰਦੇ ਆ। ਇਹ ਸਰਕਾਰੀ ਡਿਪਾਰਟਮੈਂਟਾਂ ਨੂੰ ਬੰਦ ਕਰਨਾ ਚਾਹੁੰਦੇ ਆ, ਤਾਂ ਜੋ ਨਿੱਜੀ ਜੋ ਵੀ ਪ੍ਰਾਈਵੇਟ ਆਪਰੇਟਰ ਆ ਜਾਂ ਨਿੱਜੀ ਅਹ ਜਿਹੜੇ ਵੱਡੇ ਘਰਾਣੇ ਆ, ਉਹਨਾਂ ਨੂੰ ਲਾਹਾ ਦੇਣਾ ਚਾਹੁੰਦੇ ਆ। ਇਸ ਕਰਕੇ ਅਸੀਂ ਟਰਾਂਸਪੋਰਟ ਨੂੰ ਬਚਾਉਣ ਖਾਤਰ ਅਸੀਂ ਨੌ, ਦਸ, ਗਿਆਰਾਂ ਦੀ ਹੜਤਾਲ ਰੱਖੀ ਹੈ, ਜਿਹਦੇ 'ਚ ਨੌ ਦੀ ਸਾਡੇ ਪ੍ਰਧਾਨ ਨੇ ਪਹਿਲਾਂ ਹੀ ਦੱਸ ਦਿੱਤਾ ਵੀ ਦੇਸ਼ ਵਿਆਪੀ ਹੜਤਾਲ ਆ। ਚਾਹੇ ਉਹ ਕਿਰਤ ਕਾਨੂੰਨਾਂ ਦੀ ਗੱਲ ਹੋਵੇ, ਚਾਹੇ ਅੱਠ ਤੋਂ ਬਾਰਾਂ ਘੰਟੇ ਕੰਮ ਕਰਨ ਦੀ ਗੱਲ ਹੋਵੇ, ਚਾਹੇ ਉਹ ਨਿੱਜੀਕਰਨ ਨੂੰ ਰੋਕਣ ਦੀ ਗੱਲ ਹੋਵੇ, ਅਸੀਂ ਉਹ ਸਾਡਾ ਸਮਰਥਨ ਹੈ। ਜਿੱਥੇ ਵੀ ਫਰੀਦਕੋਟ ਜ਼ਿਲ੍ਹੇ 'ਚ ਧਰਨਾ ਲੱਗਿਆ ਹੋਊਗਾ, ਅਸੀਂ ਸਾਰੀਆਂ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਨਾਲ ਲੈ ਕੇ ਅਸੀਂ ਉਹ ਧਰਨੇ 'ਚ ਵੱਡੀ ਗਿਣਤੀ ਸ਼ਮੂਲੀਅਤ ਕਰਾਂਗੇ ਤੇ ਦਸ ਤਰੀਕ ਨੂੰ ਅਸੀਂ ਮੁੱਖ ਮੰਤਰੀ ਦਾ ਚੰਡੀਗੜ੍ਹ ਵਿਰੋਧ ਪ੍ਰਦਰਸ਼ਨ ਕਰਾਂਗੇ। ਮੁੱਖ ਮੰਤਰੀ ਨੂੰ ਯਾਦ ਕਰਾਵਾਂਗੇ ਵੀ ਤੁਸੀਂ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਵੀ ਅਸੀਂ ਸਾਰੇ ਮੁਲਾਜ਼ਮ ਪੱਕੇ ਕਰਾਂਗੇ, ਅੱਜ ਕਿੱਥੇ ਗਏ ਉਹ ਤੁਹਾਡੇ ਵਾਅਦੇ? ਪਿਛਲੀ ਦੋ ਹਜ਼ਾਰ ਚੌਵੀ ਦੀ ਇੱਕ ਜੁਲਾਈ ਨੂੰ ਸਾਡੀ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਸੀ, ਜਿੱਥੇ ਮੁੱਖ ਮੰਤਰੀ ਨੇ ਇਹੀ ਕਿਹਾ ਸੀ ਵੀ ਟਰਾਂਸਪੋਰਟ ਵਿਭਾਗ ਦੀ ਇੱਕ ਅਲੱਗ ਪਾਲਿਸੀ ਬਣਾਈ ਜਾਵੇ, ਕਿਉਂਕਿ ਅਸੀਂ ਮੁੱਖ ਮੰਤਰੀ ਨੂੰ ਜਾਣੂ ਕਰਾਇਆ ਸੀ ਵੀ ਜਿਹੜਾ ਸਾਡੇ ਟਰਾਂਸਪੋਰਟਰ ਆ ਜਾਂ ਸਾਡੇ ਡਰਾਈਵਰ ਕਨੈਕਟਰ ਆ, ਜਿਹੜੇ ਟਰਾਂਸਪੋਰਟ ਧੰਦੇ ਨਾਲ ਸੰਬੰਧਿਤ ਆ, ਡਰਾਈਵਰ ਕਨੈਕਟਰ ਚਾਹੇ ਵਰਕਸ਼ਾਪ ਦੇ ਸਾਥੀ, ਕਿਤੇ ਵੀ ਡਿਊਟੀ ਤੋਂ ਇੱਕ ਮਿੰਟ ਨਹੀਂ ਲੇਟ ਹੋ ਸਕਦੇ। ਇਸ ਕਰਕੇ ਅਸੀਂ ਮੰਗ ਕੀਤੀ ਸੀ, ਚਾਹੇ ਉਹ ਕਰੋਨਾ ਦਾ ਟਾਈਮ ਹੋਵੇ, ਚਾਹੇ ਉਹ ਜੰਗ ਦਾ ਟਾਈਮ ਹੋਵੇ, ਚਾਹੇ ਹੜ੍ਹ ਆਉਣ ਜਾਂ ਕਿਤੇ ਵੀ ਕੋਈ ਦੇਸ਼ ਤੇ ਮੁਸੀਬਤ ਆਉਂਦੀ ਆ, ਇਹ ਇੱਕ ਫੌਜ ਦੀ ਤਰ੍ਹਾਂ ਮੁਲਾਜ਼ਮ ਕੰਮ ਕਰਦੇ ਆ। ਇਸ ਕਰਕੇ ਮੁੱਖ ਮੰਤਰੀ ਨੇ ਸਾਡੀ ਮੰਗ ਸਵੀਕਾਰ ਕਰੀ ਸੀ ਵੀ ਟਰਾਂਸਪੋਰਟ ਦੀ ਅਲੱਗ ਪਾਲਿਸੀ ਬਣਾਈ ਜਾਵੇ। ਪਰ ਇੱਕ ਸਾਲ ਹੋ ਗਿਆ ਮੁੱਖ ਮੰਤਰੀ ਦੀ ਮੀਟਿੰਗ ਨੂੰ, ਇੱਕ ਮਹੀਨੇ ਦਾ ਸਮਾਂ ਕਿਹਾ ਸੀ ਮੁੱਖ ਮੰਤਰੀ ਨੇ ਵੀ ਅਸੀਂ ਇੱਕ ਮਹੀਨੇ ਦੇ ਵਿੱਚ ਤੁਹਾਡੀ ਪਾਲਿਸੀ ਬਣਾ ਕੇ ਲਾਗੂ ਕਰਾਂਗੇ, ਪਰ ਅੱਜ ਸਰਕਾਰ ਉਹਨਾਂ ਚੀਜ਼ਾਂ ਤੋਂ ਭੱਜਦੀ ਆ ਰਹੀ ਹੈ। ਇਸ ਕਰਕੇ ਅਸੀਂ ਹੜਤਾਲ ਕਰ ਰਹੇ ਹਾਂ ਵੀ ਸੁੱਤੀ ਹੋਈ ਸਰਕਾਰ ਨੂੰ ਜਗਾ ਸਕੀਏ ਤੇ ਆਪਣੇ ਜਿਹੜੇ ਹੱਕੀ ਤੇ ਜਾਇਜ਼ ਮੰਗਾਂ ਦੀ ਉਹਨਾਂ ਦੀ ਪ੍ਰਾਪਤੀ ਕਰ ਸਕੀਏ।
ਅੱਜ ਜਿਹੜੀ ਸਾਡੀ ਗੇਟ ਰੈਲੀ ਹੈ ਜੀ, ਸਰਕਾਰ ਸੁੱਤੀ ਪਈ ਸਰਕਾਰ ਨੂੰ ਜਗਾਉਣ ਵਾਸਤੇ ਗੇਟ ਰੈਲੀ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜਦੋਂ ਦੀ ਆਪ ਸਰਕਾਰ ਬਣੀ ਆ, ਸਾਨੂੰ ਇੱਕ ਮੀਟਿੰਗਾਂ ਦੇ ਕੇ ਲਾਰੇ 'ਚ ਰੱਖਿਆ ਜਾ ਰਿਹਾ। ਜਦੋਂ ਵੀ ਕੋਈ ਅਸੀਂ ਸੰਘਰਸ਼ ਕਰਦੇ ਹਾਂ ਤਾਂ ਇੱਕ ਮੀਟਿੰਗ ਦੇ ਕੇ, ਜੇ ਅਸੀਂ ਸਰਕਾਰ ਨੂੰ ਕਹਿੰਦੇ ਆ, ਉਹ ਕਹਿ ਰਹੀ ਕਿ ਤੁਹਾਡੀ ਮੈਨੇਜਮੈਂਟ ਪਾਲਿਸੀ ਦੇ ਦੇ ਰਹੀ ਹੈ। ਜੇ ਅਸੀਂ ਆਪਣੀ ਮੈਨੇਜਮੈਂਟ ਨੂੰ ਘੇਰਦੇ ਆ, ਉਹ ਕਹਿ ਰਹੇ ਕਿ ਅਸੀਂ ਜਿਹੜੀ ਤੁਹਾਡੀ ਫਾਈਲ ਹੈ ਉਹ ਮੁੱਖ ਮੰਤਰੀ ਜਾਂ ਟਰਾਂਸਪੋਰਟ ਮੰਤਰੀ ਕੋਲ ਭੇਜ ਚੁੱਕੇ ਆ, ਜਿਹੜਾ ਕਿ ਸਾਨੂੰ ਇੱਕ ਟਾਲ ਮਟੋਲੇ ਰੱਖਿਆ। ਉਸ ਕਰਕੇ ਅਸੀਂ ਆਪਣੀ ਜਿਹੜੀ ਨੌ, ਦਸ, ਗਿਆਰਾਂ ਤਰੀਕ ਦੀ ਹੜਤਾਲ ਰੱਖੀ। ਜਿਹੜੀ ਨੌ ਤਰੀਕ ਦੀ ਦੇਸ਼ ਵਿਆਪੀ ਹੜਤਾਲ ਹੈ, ਉਸ ਤੋਂ ਬਾਅਦ ਦਸ, ਗਿਆਰਾਂ ਤਰੀਕ ਦੀ ਜੋ ਪਨਬੱਸ ਪੀਆਰਟੀਸੀ ਯੂਨੀਅਨ ਦੀ ਹੜਤਾਲਾਂ ਹੈ, ਉਹ ਅਸੀਂ ਕਰ ਰਹੇ ਹਾਂ, ਜਿਹਦੇ 'ਚ ਸਾਨੂੰ ਅਸੀਂ ਸਰਕਾਰ ਤੋਂ ਆਪਣੀ ਜਿਹੜੀ ਰੈਗੂਲਰ ਵਾਲੀ ਪਾਲਿਸੀ ਜਿਹੜੀ ਬਣਾਉਣ ਵਾਸਤੇ ਅਸੀਂ ਬੜੇ ਚਿਰ ਦੀ ਅਪੀਲ ਕਰ ਰਹੇ ਹਾਂ। ਜਿਹੜੀ ਪਿਛਲੇ ਜ- ਜੁਲਾਈ ਮਹੀਨੇ 'ਚ ਦੋ ਹਜ਼ਾਰ ਚੌਵੀ ਵਿੱਚ ਮੁੱਖ ਮੰਤਰੀ ਨੇ ਸਾਡਾ ਜਲੰਧਰ ਮੀਟਿੰਗ ਕਰਕੇ, ਜਿਹਦੇ 'ਚ ਇੱਕ ਮਹੀਨੇ ਦਾ ਸਮਾਂ ਲਿਆ ਸੀ ਕਿ ਇੱਕ ਮਹੀਨੇ ਵਿੱਚ ਕੋਈ ਪਾਲਿਸੀ ਤਿਆਰ ਕਰਕੇ ਤੁਹਾਡੇ ਤੇ ਅਸੀਂ ਇਹਦਾ ਵਿੱਚ ਲਾਗੂ ਕਰਾਂਗੇ, ਪਰ ਅੱਜ ਇੱਕ ਸਾਲ ਬੀਤਣ ਤੋਂ ਬਾਅਦ ਵੀ ਜਿਹੜੀ ਉਹ ਇੱਕ ਠੰਡੇ ਬਸਤੇ ਪਾਈ ਗਈ ਆ, ਜਿਸ ਕਰਕੇ ਅਸੀਂ ਆਪਣਾ ਸੰਘਰਸ਼ ਵਾਲੇ ਰਾਹ ਤੇ ਹੁਣ ਸਾਨੂੰ ਤੁਰਨਾ ਪੈ ਰਿਹਾ ਹੈ। ਇਸ ਕਰਕੇ ਸਾਡੀ ਅਸੀਂ ਹੜਤਾਲ ਤੇ ਆਪਣੀ ਅੱਜ ਸਰਕਾਰ ਨੂੰ ਚੇਤਾਵਨੀ ਦੇ ਰਹੇ ਹਾਂ ਕਿ ਸਾਡੀਆਂ ਮੰਗਾਂ ਦਾ ਹੱਲ ਕਰਕੇ, ਨਹੀਂ ਤਾਂ ਅਸੀਂ ਆਪਦਾ ਜੋ ਹੜਤਾਲ ਕਰਕੇ ਮੁਕੰਮਲ ਚੱਕਾ ਜਾਮ ਕੀਤਾ ਜਾਊਗਾ।
ਹੁਣ ਕਿੰਨੇ ਦਿਨ ਹੜਤਾਲ ਤੁਹਾਡੀ ਜਾਰੀ ਹੈ?
ਜਿਹੜੀ ਸਾਡੀ ਇਹ ਹੜਤਾਲ ਇਹ ਨੌ ਦਸ ਤੇ ਗਿਆਰਾਂ ਤਿੰਨ ਤਰੀਕ ਦੀ ਆ। ਜੇਕਰ ਸਾਡਾ ਫਿਰ ਵੀ ਕੋਈ ਹੱਲ ਨਹੀਂ ਹੁੰਦਾ ਤੇ ਸ਼ਾਇਦ ਜਿਹੜੀ ਇਹ ਹੜਤਾਲ ਏ ਇਹ ਅਣਮਿੱਥੇ ਸਮੇਂ ਲਈ ਚਲੀ ਜਾ ਸਕਦੀ ਆ।